ਜੀ, welcome to my channel. ਅਸੀਂ ਅੱਜ ਰੋਡ ਰਨਿੰਗ ਕਰਨ ਤੋਂ ਬਾਅਦ ਅ, ਸੂਏ ਦੇ ਵਿੱਚ ਮਨੋਰੰਜਨ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਯੋ ये गाइस हमारी टीम है, इसमें पता नहीं कम से कम तीस लड़के हो गए।
ਆਹ ਕੋਚ ਸਰ ਸਾਡੇ। ਅਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਉਹ ਰੁਕ ਜਾਓ, ਬਣਾ ਲਓ ਤੁਸੀਂ ਵੀ।
ਦੇਖਿਆ ਕੁਝ ਬੰਦੇ ਸਾਡੇ ਅੱਗੇ ਜਾ ਰਹੇ ਨੇ।
ਸੂਏ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਧਰ ਗਾਹਾਂ ਵੀ ਬੰਦੇ ਜਾ ਰਹੇ ਨੇ।
ਡੌਂਕੀ ਲਾਉਣ ਲੱਗੇ,
ਡੌਂਕੀ ਲਾ ਰਹੇ ਨੇ। adventure से भरा हुआ है। यहाँ पर शेर जानवर।
ਪਾਣੀ ਹੈ ਨਹੀਂ ਸੂਏ ਦੇ ਵਿੱਚ, ਕਹਿੰਦੇ ਪਾਣੀ ਖਤਮ, ਪਾਣੀ ਖਤਮ।
ਡੌਂਕੀ ਹੈ।
ਪਾਣੀ ਕੇ ਨਾਪੇ ਡੌਂਕੀ, पानी के लिए जीना पड़ता है।
ਹਾਂ,
ਡੌਂਕੀ ਤੇ ਡੌਂਕਾ ਸਭ ਤੋਂ ਮੂਹਰੇ ਭੌਂਕ। ਚਲੋ ਮਾਰ ਰਹੇ ਤੂੰ ਗਈ, ਬਣਾਓ ਕੁੱਕ ਮਾਰ ਰਹੀ।
ਚੱਲ
ਮਾਰੋ।
ਕੰਨ ਕੁੱਕਾ ਵਧੀਆ ਮਾਰਦਾ। ਜੰਗਲ ਚ
ਬੋਲਦਾ ਸੀ, ਬੋਲਦਾ ਸੀ, ਬੋਲਦਾ ਸੀ। ਮੈਂ ਮਾਰਦਾ, ਦੱਸ, ਮੈਂ ਮਾਰਦਾ।
ਪੰਕੇ ਆਹ ਬੰਦਾ ਨਵਾਂ ਅਕੈਡਮੀ ਜੁਆਇਨ ਕਰੀ ਆ ਸਾਡੇ ਬੰਦੇ ਨੇ, ਨਵੇਂ ਬੰਦੇ ਨੇ ਸਾਡੇ ਨੇ ਅਕੈਡਮੀ ਜੁਆਇਨ ਕਰੀ ਆ। ਹਾਂ ਜੀ, ਕਿਵੇਂ ਲੱਗਿਆ ਬਾਹਰ ਆ ਕੇ ਤੈਨੂੰ ਬਾਈ? ਕਿਵੇਂ ਲੱਗਿਆ ਬਾਹਰ ਆ ਕੇ ਤੈਨੂੰ ਬਾਈ? ਖੜ ਕੇ ਦੱਸ। ਕਿਵੇਂ ਲੱਗਿਆ ਵੀਰੇ ਬਾਹਰ ਆ ਕੇ ਤੁਹਾਨੂੰ ਅੱਜ?
ਉਹ ਦੁੱਲੇ ਦੀ ਫੋਟੋ ਦਿਖਾ ਦੇ, ਉਹਦੀ ਵੀ ਫੋਟੋ ਦਿਖਾ ਕੇ ਦੇ।
ਦੱਸੋ ਵੀਰੇ, ਦੱਸੋ।
ਵਿਰਲਾ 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 ਨਾ ਜੱਟ ਦਾ ਭੌਂਕਾ ਭੌਂਕਾ ਕਹਿੰਦੀ ਦੁਨੀਆ।
ਕਿਵੇਂ ਲੱਗਿਆ ਬਾਈ ਤੁਹਾਨੂੰ ਅੱਜ ਰੋਡ ਰਨਿੰਗ ਕਰਕੇ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਕਿਉਂ ਜਿਹੜੇ ਬੰਦੇ ਨੇ ਮੁੰਡਾ ਖਨੌਰੀ ਤੋਂ ਆਹ ਬਾਈ, ਆਹਾ ਬਾਰਡਰ।
ਅੱਗੇ ਬਹੁਤ ਖਤਰੇ ਵਾਲਾ ਰਸਤਾ ਆ ਰਿਹਾ, ਉੱਥੇ ਬੀਮ ਲੱਗ ਜਿਹੜਾ ਉਹ ਪਾਰ ਹੁੰਦਾ।
ਆਹ ਦੇਖ ਲਓ, ਬੰਦੇ ਅੱਧੇ ਸੂਏ ਤੇ ਜਾ ਰਹੇ ਨੇ। ਜਸ਼ਨ, ਓ ਜਸ਼ਨ।
ਡੌਂਕੀ ਲਾ ਰਿਹਾ ਜਸ਼ਨ, ਉੱਪਰ ਉੱਪਰ ਵਾਗ ਉੱਪਰ।
ਹਾਂਜੀ।
ਹਾਂ, ਉੱਪਰ ਵਿੱਚ।
ਆਹ ਬੰਦਾ ਨਵੇਂ ਅਕੈਡਮੀ ਜੁਆਇਨ ਕਰੀ ਨੇ। ਕਿਵੇਂ ਆ ਬਾਈ ਅਕੈਡਮੀ, ਕਿੰਨੀ ਕੁ ਵਧੀਆ ਹੈ? ਦੱਸੋ ਤੁਸੀਂ ਮਾੜਾ ਜਿਹਾ ਲੈਕਚਰ ਦਿਓ ਮਾੜਾ ਜਿਹਾ ਤੁਸੀਂ।
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਵਾਲੋ ਕੀ ਲੱਗਿਆ ਵਾ ਤੇਰੇ?
ਅਕੈਡਮੀ ਤਾਂ ਠੀਕ ਹੈ, ਤੇ ਵਿਚਲੇ ਸਪੇਅਰ ਪਾਰਟ ਜੇ ਪੈਣ ਵਾਲੇ।
ਆਹ ਬੰਦੇ ਜਾ ਰਹੇ ਨੇ ਦੇਖੋ।
ਕਹਿੰਦਾ ਅਕੈਡਮੀ ਠੀਕ ਹੈ, ਵਿਚਲੇ ਸਪੇਅਰ ਪਾਰਟ ਥੋੜੇ ਹੋਣਗੇ। ਕਲੱਚ ਪਲੇਟਾਂ ਝੜੀਆਂ ਹੋਈਆਂ ਨੇ ਵਿਚਲੇ।
ਕਹਿੰਦੀ YouTube ਤੇ ਪਾਊ ਇਹ।
ਕਹਿੰਦੀ ਪੰਡ ਹੋ ਗੱਲ ਹੋਏ।
ਹੁਣ ਕੀ ਕਰਨਾ?
ਪਾਈ ਨਾ ਉਹ YouTube ਤੇ ਨਾ ਪਾਈ।
ਕੈਂਡੀ।
ਸਟੋਰੀ ਮੈਂਸ਼ਨ ਕਰਦੇ YouTube ਤੇ ਪਾ ਕੇ।
ਮੇਰੀ ਆਈਡੀ ਬੰਦ ਆ।
ਹਲੇ ਦਾ ਵੀਡੀਓ ਆਉਣੀ ਆ ਗਰੁੱਪ ਚ ਇੱਕ।
ਓਏ ਆਗੇ ਜਾ ਰਹੇ हैं।
ਹਰਮਨ ਓਏ।
ਉੱਥੇ ਲੰਘ ਕੇ, ਉੱਥੇ ਲੰਘ ਕੇ ਉਹ ਵੀ ਜਿਹੜਾ
ਵੀਡੀਓ ਆਉਣੀ ਆ ਗਰੁੱਪ ਚ।
ਕਰਤੱਬ ਤੁਹਾਨੂੰ ਕਰਤੱਬ ਕਰਕੇ ਦਿਖਾਉਣਗੇ ਮੁੰਡੇ, ਦੇਖਿਓ। ਕਰਤੱਬ ਮੁੰਡੇ, ਕਰਤੱਬ ਕਰੋ ਬਈ।
ਗਰੁੱਪ ਚ ਆ ਗਈ ਬਸ ਵੀਡੀਓ।
ਇਸੇ ਪਾਰ ਕਰਨਾ ਬਹੁਤ ਹੀ ਸੰਭਵ।
ਆ ਪਾ ਦਿਓ, ਇਹ ਪਨਾਮਾ ਦਾ ਜੰਗਲ ਆ।
इसे पार करना बहुत ही संभव है।
ਆਪੇ ਦੇਖ ਲਈ ਕਿਹੜਾ
ਮੇਰੇ ਦੋਸਤ।
ਹਾਂ, ਬੀਮ ਲਾਉਂਦੇ ਸੀ ਮੁੰਡੇ।
ਸ਼ਾਬਾਸ਼ ਮੁੰਡੇ। ਆਹ ਆਹ ਤੋੜਨਾ ਦਿਓ ਮਾਮਾ। ਉੱਪਰ ਚੜ, ਆ ਦੇਖ ਉੱਤੇ ਚੜ ਜਾ ਉੱਪਰ। ਓ ਇੱਧਰ ਦੇਖ, ਉਹ ਦੇਖ ਉੱਧਰ ਦਿਲਜਾਨ।
ਹਿਮਾਚਲ ਏਰੀਆ।
ਅੱਗੇ ਅੱਗੇ ਹੋ ਜਾ ਅੱਗੇ।
ਹਿਮਾਚਲ ਏਰੀਆ ਲੱਗਦਾ ਓਏ।
ਅੱਗੇ ਹੋ ਜਾ। ਉਹ ਡਰੀ ਜਾਂਦਾ ਤੂੰ ਪਰਾਂ, ਪ੍ਰਿੰਸ ਤੇਰੇ ਨਾਲੋਂ ਵੱਧ ਤਕੜਾ। ਕੱਟ ਕੇ ਬਣਾ ਲਓ, ਛੋਟੀ ਆਹ ਛੋਟੀ ਹੋ ਜੂਗੀ ਨਾਲੇ। ਆ ਦੇਖ, ਆ ਉਹ ਦੇਖ।